ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਆਪਣਾ ਹੈਗਾ ਸਵੇਰੇ ਸਾਢੇ ਕੁ ਪੰਜ ਦਾ ਟਾਈਮ ਆ ਤੇ ਉੱਠੇ ਤੇ ਕਾਫੀ ਦੇਰ ਦੇ ਹੀ, ਤੇ ਉੱਠ ਕੇ ਜਿਹੜਾ ਸੀ ਉਹ ਭੋਗ ਵਗੈਰਾ ਜਿਹੜਾ ਸੀ ਬਣਾਉਣਾ ਸੀ ਉਹ ਬਣਾਇਆ, ਤੇ ਜਿੰਨੀਆਂ ਵੀ ਚੀਜ਼ਾਂ ਬਣਾਉਣੀਆਂ ਸੀ ਆਪਣੇ ਵਾਸਤੇ ਵੀ ਫਿਰ ਖਾਣ ਨੂੰ ਕੁਛ ਬਣਾਉਣਾ ਸੀ ਹਨਾ। ਤੇ ਆਪਾਂ ਲੱਗਦੇ ਹੱਥ ਸਾਰਾ ਕੁਛ ਕਰ ਲਿਆ, ਤੇਲ ਗਰਮ ਕਰਕੇ ਰੱਖ ਲਿਆ ਸੀ ਪੂੜੀਆਂ ਵਾਸਤੇ, ਇੱਕ ਪਾਸੇ ਜਿਹੜੇ ਛੋਲੇ ਉਬਾਲ ਕੇ ਰੱਖ ਲਏ ਸੀ ਤੇ ਨਾਲ ਬਣਾਈ ਸੀ ਮਾਂਹ ਛੋਲਿਆਂ ਦੀ ਦਾਲ ਤੇ ਨਾਲ ਫਿੱਕੇ ਚਾਵਲ ਸਾਡੇ ਉਹ ਵੀ ਆਪਾਂ ਦੇ ਦਿੰਦੇ ਹਾਂ ਨਾਲ ਹੀ। ਤੇ ਪੂੜੀਆਂ ਮੈਂ ਬਣਾਉਣ ਲੱਗ ਗਈ ਸੀ, ਮੰਮੀ ਨਾ ਅਜੇ ਤਿਆਰ ਹੁੰਦੇ ਪਏ, ਮੈਂ ਚਲੋ ਪਹਿਲਾਂ ਤਿਆਰ ਹੋ ਜਾਣ ਫਿਰ ਮੈਂ ਰਸੋਈ 'ਚੋਂ ਬਾਹਰ ਨਿਕਲਦੀ ਹਾਂ, ਫਿਰ ਉਹ ਆ ਜਾਂਦੇ ਆ। ਤੇ ਇੱਦਾਂ ਜਿਹੜਾ ਆਪਾਂ ਵੰਡ ਵਰਤ ਕੇ ਜਿਹੜਾ ਕੰਮ ਕਰ ਲੈਂਦੇ ਹੈ ਨਾ, ਤੇ ਨਾਲੇ ਜਲਦੀ ਵੀ ਹੋ ਜਾਂਦਾ ਵਾ, ਛੇਤੀ ਹੋ ਜਾਂਦਾ ਕੰਮ। ਤੇ ਫਿਰ ਨਾ ਚਲੋ ਬਾਅਦ ਵਿੱਚ ਜਿਹੜਾ ਉਹ ਮੈਂ ਤਿਆਰ ਹੋ ਜਾਊਂਗੀ ਜਿੱਦਾਂ ਵੀ ਹੈ ਨਾ। ਤੇ ਥੋੜ੍ਹੀਆਂ ਬਹੁਤੀਆਂ ਪੂੜੀਆਂ ਮੈਂ ਕੱਢੀਆਂ ਸੀ ਤੇ ਫਿਰ ਮੈਂ ਜਿਹੜਾ ਸੀ ਉਹ ਮੈਂ ਤਿਆਰ ਹੋਣ ਚਲ ਗਈ। ਤੇ ਮੇਰਾ ਬੇਟਾ ਅੱਜ ਬੜਾ ਤੰਗ ਕਰਦਾ ਪਿਆ ਸੀ। ਜਦੋਂ ਮੈਂ ਉੱਠੀ ਨਾ ਪੰਜ ਵਜੇ ਨਾਲ ਤੇ ਉਹ ਪੰਜ ਵਜੇ ਹੀ ਨਾਲ ਹੀ ਉੱਠ ਗਿਆ। ਤੇ ਉੱਠਦੇ ਸਾਰ ਬੱਚੇ ਨੇ ਖੇਲਣਾ ਤਾਂ ਹੁੰਦਾ ਨਹੀਂ ਹੈ ਨਾ, ਰੋਣਾ ਹੀ ਹੁੰਦਾ, ਤੇ ਉਹ ਰੋਣ ਲੱਗ ਗਿਆ। ਫਿਰ ਇੱਕ ਜਣੇ ਨੂੰ ਉਹਨੂੰ ਵੀ ਫੜਨਾ ਹੁੰਦਾ, ਵੇਖਣਾ ਹੁੰਦਾ ਬਾਰ ਬਾਰ ਮੈਨੂੰ। ਫਿਰ ਰਸੋਈ 'ਚ ਕਦੀ ਮੈਂ ਅੰਦਰ ਕਦੀ ਬਾਹਰ, ਇੱਕ ਲੱਤ ਰਸੋਈ 'ਚ ਤੇ ਇੱਕ ਅੰਦਰ, ਤੇ ਇੱਦਾਂ ਹੀ ਜਿਹੜਾ ਸੀ ਉਹ ਫਿਰ ਮੈਂ ਸਾਰਾ ਕੰਮ ਕੀਤਾ ਇੱਦਾਂ ਹੀ। ਤੇ ਮੰਮੀ ਉੱਠ ਕੇ ਜਿਹੜੇ ਛੋਲੇ ਰੱਖਤੇ ਸੀ ਉਬਾਲਣ ਵਾਸਤੇ, ਫਿਰ ਮੈਂ ਉੱਠੀ ਤੇ ਕੀਤਾ ਕੰਮ ਸਾਰਾ ਤੇ ਪੂੜੀਆਂ ਆਪਣੀਆਂ ਮੈਂ ਬਣਾਉਣ ਲੱਗ ਗਈ ਫਿਰ। ਤੇ ਇਹ ਫੁੱਲਣ ਲੱਗ ਗਈਆਂ ਪੂੜੀਆਂ, ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਫੁੱਲਦੀ ਪਈ ਹੈ ਨਾ। ਤੇਲ ਮੈਂ ਚੰਗੀ ਤਰ੍ਹਾਂ ਗਰਮ ਕੀਤਾ, ਫਿਰ ਜਿਹੜੀਆਂ ਪੂੜੀਆਂ ਉਹ ਫੁੱਲਣ ਲੱਗ ਗਈਆਂ। ਇੱਕ ਪਾਸੇ ਮੈਂ ਚਾਹ ਰੱਖਤੀ ਕਿਉਂਕਿ ਸਾਰਾ ਕੁਛ ਬਣ ਗਿਆ ਸੀ ਆਪਣਾ। ਤੇ ਮੈਂ ਕਿਹਾ ਚੱਲ ਹੁਣ ਨਾ ਥੋੜ੍ਹੇ ਜਿਹੇ ਪੂੜੀਆਂ ਬਣਾ ਕੇ ਨਾ ਤੇ ਵਿਹਲੇ ਹੋ ਜਾਣੇ ਹਨਾ। ਪੂੜੀਆਂ ਬਣਾਈਆਂ ਚੰਗੀਆਂ ਵਾ ਕਿਉਂਕਿ ਕੰਜਕਾਂ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਹਨਾ, ਕਿਸੇ ਨੂੰ ਕਿਹਾ ਵਾ ਲਿਆਉਣ ਵਾਸਤੇ ਤੇ ਜਦੋਂ ਆ ਗਈਆਂ ਤੇ ਫਿਰ ਉਹ ਦੇ ਦੇਣੀਆਂ ਵਾ। ਤੇ ਸਾਰਾ ਸਮਾਨ ਜਿਹੜਾ ਵਾ ਐਜ਼ it ਜਿਹੜਾ ਪੈਕ ਕਰਕੇ ਉਹ ਰੱਖਣਾ। ਮੈਂ ਤੁਹਾਨੂੰ ਡੱਬੀਆਂ ਵਿਖਾਉਣੀ ਕੀ ਲਿਆਂਦਾ ਹਨਾ ਕੰਜਕਾਂ ਨੂੰ ਦੇਣ ਵਾਸਤੇ। ਤੇ ਇੱਥੇ ਮੈਂ ਕੜਾਹ, ਮੈਂ ਕਿਹਾ ਚਲੋ ਹੁਣ ਨਹਾ ਧੋ ਕੇ ਫੇਰ ਹੀ ਮੈਂ ਬਣਾਉਣੀ ਤਿਆਰ ਹੋ ਕੇ ਨਾ। ਇੱਕ ਪਾਸੇ ਦਾਲ ਰੱਖੀ ਸੀ ਤੇ ਪੂੜੀਆਂ ਇੰਨੀਆਂ ਕੁ ਮੈਂ ਕੱਢੀਆਂ ਤੇ ਫਿਰ ਮੈਂ ਲੱਗ ਗਈ ਰਵਾ ਛਾਨਣ। ਤੇ ਸੂਜੀ ਦਾ ਕੜਾਹ ਬਣਾਇਆ ਸੀ ਤੇ ਸੂਜੀ ਦਾ ਫਿਰ ਮੈਂ ਬਾਅਦ 'ਚੋਂ ਜਿਹੜਾ ਕੜਾਹ ਬਣਾਇਆ। ਤੇ ਜਿਹੜਾ ਹੀ ਕੜਾਹ ਇੱਦਾਂ ਦੀ ਚੀਜ਼ ਕਿ ਇਹਨੂੰ ਨਾ ਪ੍ਰਸ਼ਾਦ ਦਾ ਟੈ ਦੇ ਦਿਓ ਨਾ ਨਾ ਤੇ ਫਿਰ ਉਹ ਪਰਮਾਤਮਾ ਆਪੇ ਵਿੱਚ ਆ ਜਾਂਦਾ ਹਨਾ। ਤੇ ਦਲੀਜਾਂ 'ਚ ਫਿਰ ਮੈਂ ਜਿਹੜਾ ਸੀ ਉਹ ਤੇਲ ਜਿਹੜਾ ਤੇਲ ਪਾਇਆ ਮੈਂ ਦਲੀਜਾਂ 'ਚ। ਤੇ ਇੱਦਾਂ ਹਨਾ ਮੰਮੀ ਕਹਿੰਦੇ ਸੀ ਚੱਲ ਨਹਾ ਧੋ ਕੇ ਨਾ ਫਿਰ ਤੇਲ ਇੱਧਰ ਦਲੀਜਾਂ 'ਚ ਪਾ ਦੀ ਹਨਾ। ਤੇ ਅੱਜ ਕੰਜਕਾਂ ਨੇ ਆਉਣਾ ਵਾ ਤਦ ਕਰਕੇ ਤੇ ਮੈਂ ਠੂਠੀ ਵਗੈਰਾ ਰਗੜ ਕੇ ਡਰਾਈ ਫਰੂਟ ਜਿੰਨਾ ਵੀ ਹੈਗਾ ਸੀ ਹਨਾ ਉਹ ਮੈਂ ਜਿਹੜਾ ਕੜਾਹ ਦੇ ਵਿੱਚ ਪਾਇਆ। ਤੇ ਆਪਾਂ ਨਾ ਪੀਲੇ ਰੰਗ ਦਾ ਕੜਾਹ ਬਣਾਉਂਦੇ ਹਾਂ।
ਲਓ ਜੀ, ਕੜਾਹ ਆਪਣਾ ਬਣ ਗਿਆ। ਵੇਖੋ ਪ੍ਰਸ਼ਾਦ, ਜਦੋਂ ਪ੍ਰਸ਼ਾਦ ਕਹਿ ਤਾ ਨਾ, ਇਹਦੇ ਵਿੱਚ ਆਪਣੇ ਆਪ ਹੀ ਐ ਪਰਮਾਤਮਾ ਆ ਜਾਂਦਾ ਹੈ ਨਾ, ਬੜਾ ਹੀ ਸਵਾਦ ਐ ਲੱਗਦਾ ਪਿਆ। ਹਾਂ, ਵੇਖੋ ਸਾਰਾ ਕੁਛ ਰੈਡ, ਸਾਰਾ ਕੁਛ ਬਣਾ ਲਿਆ ਹੁਣ, ਬਸ ਕੰਜਕਾਂ ਹੀ ਬਿਠਾਉਣੀਆਂ ਹੁਣ, ਤੁਹਾਨੂੰ ਵਿਖਾਉਂਦੇ ਹੁਣ। ਜੈ ਮਾਤਾ ਦੀ। ਡੱਬੀਆਂ ਵਿਖਾਇਓ। ਆਹ ਵੇਖੋ ਕਿੰਨੀਆਂ ਸੋਹਣੀਆਂ ਡੱਬੀਆਂ। ਢੱਕਣ ਕਿੱਥੇ ਦਾ ਵਾਕਰ? ਉਹ ਨਿੱਕਾ ਜਿਹਾ। ਆਹ ਵੇਖੋ ਡੱਬੀਆਂ ਕਿੰਨੀਆਂ ਵਧੀਆ ਨਾ। ਹਾਂ, ਇਹਦੇ ਵਿੱਚ ਇਹ ਕੰਜਕਾਂ ਪਾ ਦੇਣੀਆਂ ਤੇ ਇੱਦਾਂ ਹੀ ਦੇ ਦੇਣੀਆਂ। ਹੋਰ ਵੀ ਕਿੰਨੀਆਂ ਸਾਰੀਆਂ ਲਿਆਂਦੀਆਂ, ਜਿੰਨੀਆਂ ਹਨਾ ਲੱਗਣਗੀਆਂ ਉਨੀਆਂ ਲਾ ਦੇਣੀਆਂ।
ਲਓ ਜੀ, ਫਿਰ ਕੰਜਕਾਂ ਆ ਗਈਆਂ ਆਪਣੀਆਂ ਤੇ ਪੰਜ ਸੱਤ ਆ ਗਈਆਂ ਸੀ ਤੇ ਇੰਨੀਆਂ ਬਹੁਤ ਨਵਿਸ਼ ਦੇ ਜਾਣ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਜੋਤ ਜਗਾਉਣੀ ਸੀ ਉਹ ਜਗ ਗਈ ਤੇ ਨਿੱਕੀਆਂ ਨਿੱਕੀਆਂ ਕੰਜਕਾਂ ਆਈਆਂ ਸੀ ਐਰਕਾਂ। ਐ ਵੇਖੋ ਹਨਾ, ਜਿੰਨੀਆਂ ਵੀ ਗਲੀ ਗਵਾਂਢ 'ਚ ਆਪਾਂ ਲਿਆ ਸਕੇ ਉਨੀਆਂ ਲਿਆਂਦੀਆਂ, ਕੋਈ ਮਨਾ ਨਹੀਂ ਹੁੰਦਾ ਹਨਾ, ਜਿੰਨੀਆਂ ਮਰਜ਼ੀ ਆ ਜਾਣ। ਤੇ ਜਿਹੜੀਆਂ ਸੀ ਉਹ ਫਿਰ ਮੰਮੀ ਨੇ ਪ੍ਰਸ਼ਾਦ ਦਿੱਤਾ, ਤਿਲਕ ਵਗੈਰਾ ਲਗਾਇਆ ਤੇ ਮੌਲੀ ਵਗੈਰਾ ਬੰਨੀ, ਜੋ ਵੀ ਉਹਨਾਂ ਨੂੰ ਦੇਣਾ ਸੀ ਨਾ ਉਹ ਦਿੱਤਾ। ਤੇ ਇਹ ਜਿਹੜਾ ਨਿੱਕੀਆਂ ਨਿੱਕੀਆਂ ਕੰਜਕਾਂ ਸੀ ਤੇ ਇੱਕ ਵਾਰੀ ਨਾ ਮਨ ਖੁਸ਼ ਹੋ ਗਿਆ ਕਿ ਹਾਂ ਕੰਜਕਾਂ ਨਾ ਆਈਆਂ ਵਾ, ਬਹੁਤ ਹੀ ਵਧੀਆ ਹਨਾ। ਸਾਰੇ ਸਾਰੇ ਲੋਕ ਇੱਦਾਂ ਹੀ ਕਰਦੇ ਆ ਨਾ, ਕੰਜਕਾਂ ਵਗੈਰਾ ਦਿੰਦੇ ਆ ਨਾ ਤੇ ਵਧੀਆ ਲੱਗਦਾ। ਤੇ ਫਿਰ ਆਪਾਂ ਸਾਰਿਆਂ ਨੂੰ ਪ੍ਰਸ਼ਾਦ ਵਗੈਰਾ ਦਿੱਤਾ, ਆਪਾਂ ਵੀ ਖਾਧਾ, ਚਲੋ ਮੂੰਹ ਆਪਣਾ ਜੂਠਾ ਕੀਤਾ ਹਨਾ। ਤੇ ਗੰਨੂ ਨੂੰ ਵੀ ਖਵਾ ਲਿਆ ਮੈਂ, ਤੇ ਗੰਨੂ ਸਾਡੇ ਘਰ ਇੱਕ ਲੇਲਕੜਾ ਹਨਾ, ਤੇ ਵਿੱਚ ਇੱਕ ਹੋਣਾ ਚਾਹੀਦਾ ਵਾ ਵੀ ਕੰਜਕਾਂ ਦੇ ਨਾਲ ਵੀ।
ਕਿਸੇ ਨੇ ਪੁੱਛਿਆ ਸੀ ਵੀ ਟਾਈਗਰ ਤੁਹਾਡਾ ਕਿਹੜੀ ਫੀਡ ਲੈਂਦਾ ਵਾ, ਰੁਦਰਾਸ ਕ੍ਰੇਟਰ ਨੇ, ਤੇ ਸ਼ਿਖਾ ਉਹਨਾਂ ਦਾ ਨਾਮ ਆ। ਤੇ ਇਹ ਜਿਹੜਾ ਵਾ ਰੋਇਲ ਕੈਨਲ ਫੀਡ ਲੈਂਦਾ ਵਾ। ਇਹ ਜਿੱਦਾਂ ਗਰਮੀਆਂ 'ਚ ਇੱਕ ਵਾਰੀ ਦਈ ਦੀ ਤੇ ਸਰਦੀਆਂ ਨੂੰ ਦੋ ਟਾਈਮ ਇਹਨੂੰ ਦਈ ਦੀ ਆ। ਇਹ ਅਡੋਲਟ ਫੀਡ ਖਾਂਦਾ ਵਾ, ਚਟਨੀ ਜਿੱਦਾਂ ਰੋਟੀ ਉੱਪਰ ਨਾ ਇਹਨੂੰ ਪਾ ਕੇ ਦੇ ਦਈਦੀ ਦੋ ਟਾਈਮ ਜਿਹੜੀ ਰੋਟੀ ਖਾਂਦਾ ਵਾ। ਤੇ ਦਹੀਂ ਵੀ, ਪਨੀਰ, ਇਹੋ ਜਿਹੀ ਡਾਈਟ ਜਿਹੜੀ ਇਹਨੂੰ, ਦੁੱਧ, ਸਾਰੀ ਡਾਈਟ ਇਹਨੂੰ ਜਿਹੜੀ ਉਹ ਜਾਂਦੀ ਆ। ਤੇ ਡੇਢ ਸਾਲ ਦਾ ਵਾ ਇਹ ਤੇ ਜਰਮਨ ਸ਼ੈਫਰਡ। ਆਪਣੇ ਆਪਣੇ ਕੁੱਤਿਆਂ ਦੀ ਵੱਖਰੀ ਵੱਖਰੀ ਖੁਰਾਕ ਹੁੰਦੀ ਨਾ, ਤੁਹਾਡਾ ਹੈਗਾ ਹੀ। ਹਰ ਇੱਕ ਕੁੱਤੇ ਦੀ ਨਾ ਆਪਣੀ ਆਪਣੀ ਹੈ ਨਾ ਜਿੱਦਾਂ ਖੁਰਾਕ ਹੁੰਦੀ ਹੈ। ਤੁਸੀਂ ਸਾਡੇ ਕੁੱਤੇ ਦੀ ਪੁੱਛਿਆ ਸੀ ਤੇ ਉਹ ਮੈਂ ਤੁਹਾਨੂੰ ਦੱਸਤਾ ਹੈ ਨਾ। ਤੇ ਇਹਦੀ ਇਹ ਖੁਰਾਕ ਵਾ ਤੇ ਆਪਣੇ ਆਪਣੇ ਬਰੀਡ ਦੀ ਜਿਹੜੀ ਉਹ ਵੱਖਰੀ ਵੱਖਰੀ ਜਿੱਦਾਂ ਹੁੰਦੀ ਆ ਨਾ। ਤੇ ਸਾਡੇ ਤੇ ਸ਼ੁਰੂ ਤੋਂ ਜਰਮਨ ਸ਼ੈਫਰਡ ਰੱਖਦੇ ਆਏ ਆ ਤੇ ਇਹ ਇਸ ਕਰਕੇ ਸਾਨੂੰ ਇਹਦਾ ਵੀ ਭੇਦ ਵਾ ਵੀ ਇਹ ਕਿੱਦਾਂ ਦਾ ਨਾ, ਫਰੈਂਡਲੀ ਆ ਕਿੱਦਾਂ ਦਾ ਵਾ ਨਾ। ਇਸ ਕਰਕੇ ਅਸੀਂ ਜਰਮਨ ਸ਼ੈਫਰਡ ਹੀ ਜਿਹੜਾ ਉਹ ਲਿਆਉਂਦੇ ਆ।
ਤੇ ਲਓ ਜੀ, ਕੰਜਕਾਂ ਆਪਣੀਆਂ ਦੇ ਲੀਆਂ ਵਾ, ਹੋ ਗਏ ਆਪਾਂ ਫ੍ਰੀ। ਉੱਠੇ ਵੀ ਨਾ ਸਵੇਰ ਦੇ ਆਪਾਂ ਪੰਜ ਵਜੇ ਉੱਠੇ ਸੀ, ਤੇ ਪੰਜ ਵਜੇ ਉੱਠੇ ਤੇ ਅੱਠ ਕੁ ਵਜੇ ਨਾਲ, ਸਾਢੇ ਅੱਠ ਵਜੇ ਨਾਲ, ਅੱਠ ਕੁ ਵਜੇ ਨਾਲ ਕੰਜਕਾਂ ਆਪਾਂ ਦੇ ਲੀਆਂ ਸੀ। ਹੁਣ ਵੱਜੇ ਕੋਈ ਪੌਣੇ ਕੁ ਦਸ ਦਾ ਟਾਈਮ ਹੋਇਆ ਵਾ, ਪਰ ਆਪਾਂ ਵਿਹਲੇ ਹੋ ਗਏ ਹੁਣ। ਤੇ ਬਸ ਆਂਟੀ ਨੇ ਆਉਣਾ, ਸਫਾਈ ਵਗੈਰਾ ਕਰਨੀ ਆ। ਉੱਪਰੋਂ ਸਾਰੀ ਕਰ ਲਈ, ਉੱਦਾਂ ਸਵੇਰੇ ਸਫਾਈ ਕੀਤੀ ਆ ਤੇ ਝਾੜੂ ਵਗੈਰਾ ਕੱਢ ਲਿਆ ਵਾ ਹਨਾ, ਕਿਉਂਕਿ ਕੰਜਕਾਂ ਤੋਂ ਪਹਿਲਾਂ ਹਨਾ, ਤੇ ਝਾੜੂ ਵਗੈਰਾ ਕੱਢ ਲਿਆ। ਬਸ ਆਂਟੀ ਨੇ ਨਾ ਪੋਚੇ ਵਗੈਰਾ ਜੇ ਲਾਉਣੇ ਆ, ਥੋੜਾ ਬਹੁਤਾ ਹੀ ਆ, ਤੇ ਬਰਤਨ ਵਗੈਰਾ ਵੀ ਅੱਧੇ ਕੀਤੇ, ਥੋੜੇ ਜਿਹੇ ਰਹਿੰਦੇ ਆ, ਉਹ ਆਂਟੀ ਕਰ ਲੈਣਗੇ ਆਣ ਕੇ। ਬਸ ਜੀ ਆਪਾਂ ਬੱਚੇ ਵੀ, ਨਮਿਸ਼ ਚੱਲ ਗਿਆ ਸਕੂਲ ਤੇ ਗੰਨੂ ਨੂੰ ਵੀ ਨਵਾ ਧਵਾ ਦਿੱਤਾ ਵਾ ਤੇ ਸਾਰੇ ਹੋ ਗਏ ਫ੍ਰੀ ਹੁਣ। ਬਸ ਥੋੜੀ ਦੇਰ ਲੇਟਾਂਗੇ ਨਾ, ਤੁਹਾਨੂੰ ਪਤਾ ਹੋਵੇ ਕੜਾਹ ਵਗੈਰਾ ਪੂੜੀ ਵਗੈਰਾ ਖਾ ਕੇ ਨਾ ਫਿਰ ਘਿਲ ਜੀ ਚੜ ਜਾਂਦੀ ਹੈ ਨਾ, ਤੇ ਉਹਦੇ ਨਾਲ ਜਿਹੜਾ ਵਾ ਉਹ ਹੁਣ ਥੋੜੀ ਦੇਰ ਰੈਸਟ ਕਰਾਂਗੇ। ਸਵੇਰ ਦੇ ਉੱਠੇ ਆ ਤੇ ਗੰਨੂ ਵੀ ਅੱਜ ਮੇਰਾ ਨਾਲ ਹੀ ਉੱਠ ਗਿਆ, ਇੰਨੇ ਜ਼ਿਆਦਾ ਤੰਗ ਕੀਤਾ ਉਹਨੇ ਸਵੇਰੇ ਉੱਠ ਕੇ। ਮਤਲਬ ਜਦੋਂ ਜੇ ਮੈਂ ਚਾਰ ਵਜੇ ਉੱਠ ਗਈ ਹਾਂ ਤੇ ਉਹਨੇ ਨਾਲ ਉੱਠ ਜਾਣਾ, ਜੇ ਮੈਂ ਪੰਜ ਵਜੇ ਉੱਠ ਗਈ ਤੇ ਉਹਨੇ ਨਾਲ ਉੱਠ ਜਾਣਾ, ਤੇ ਉਹਦੇ ਨਾਲ ਨਾ ਉਹ ਫਿਰ ਰੋਂਦਾ ਰਹਿੰਦਾ ਉੱਠ ਕੇ, ਇਹ ਨਹੀਂ ਕਿ ਬੱਚਾ ਖੇਲ ਲੇ ਹੈ ਨਾ, ਤੇ ਰੋਂਦਾ ਰਹਿੰਦਾ। ਫਿਰ ਉਹਨੂੰ ਫਿਰ ਮੈਨੂੰ ਬਾਰ-ਬਾਰ ਕਦੀ ਰਸੋਈ 'ਚ, ਕਦੀ ਮੈਨੂੰ ਅੰਦਰ, ਇੱਕ ਪੈਰ ਰਸੋਈ 'ਚ ਤੇ ਇੱਕ ਅੰਦਰ ਰਹਿੰਦਾ ਮੇਰਾ, ਫਿਰ ਹੈ ਨਾ ਦੌੜ ਹੀ ਲੱਗਦੀ ਰਹਿੰਦੀ। ਤੇ ਸਵੇਰ ਦੀ ਮੈਂ ਬਸ ਇੱਧਰ ਉੱਧਰ ਇੱਧਰ ਉੱਧਰ ਹੀ ਹੈ ਨਾ। ਤੇ ਹੁਣ ਜਿਹੜਾ ਉਹ ਵਿਹਲੇ ਹੋਏ ਆ, ਬਸ ਗੰਨੂ ਨੂੰ ਦਵਾਈ ਦੇ ਦਿੱਤੀ, ਮੈਂ ਦਵਾਈ ਦੇਣੀ ਸੀ ਤੇ ਮੈਂ ਕਿਹਾ ਅਜੇ ਨਾ ਦੋ ਕੁ ਦਿਨ ਚਲਾ ਲੈਣੇ, ਅਜੇ ਨਾ ਉਹਨੂੰ ਹਲਕੀ ਹਲਕੀ ਬਲਗਮ ਜਿਹੀ ਆਉਂਦੀ ਆ, ਤੇ ਮੈਂ ਕਿਹਾ ਪੂਰੀ ਤਰ੍ਹਾਂ ਠੀਕ ਹੋ ਜੇ। ਤੇ ਆਪਾਂ ਮੌਲੀ ਵੀ ਬੰਨ੍ਹ ਲਈ ਆ, ਤਿਲਕ ਲਗਾ ਲਿਆ ਹਨਾ। ਤੇ ਚਲੋ ਜੀ ਹੁਣ ਬਸ ਅੱਜ ਕੱਪੜੇ ਜਿਹੜੇ ਉਹ ਨਹੀਂ ਧੋਣੇ ਹੈਗੇ, ਜਿੱਦਾਂ ਕੰਜਕਾਂ ਅੱਜ ਦਿੱਤੀਆਂ ਤੇ ਅੱਜ ਨਹੀਂ ਕੱਪੜੇ ਧੋਣੇ ਹੈਗੇ, ਕੱਲ੍ਹ ਧੁੱਪਣਗੇ ਹੁਣ। ਤੇ ਅੱਜ ਵੈਸੇ ਵੀ ਮੰਗਲਵਾਰ, ਮੈਂ ਕਿਹਾ ਲਾਈਟ ਵਗੈਰਾ ਨਾ ਬੰਦ ਹੋ ਜੇ ਨਾ, ਤਦ ਕਰਕੇ ਫਿਰ ਅੱਜ ਨਹੀਂ ਧੋਣੇ ਕੱਪੜੇ, ਕੱਲ੍ਹ ਬੁੱਧਵਾਰ ਜਿਹੜੇ ਧੁੱਪਣਗੇ ਕੱਪੜੇ। ਤੇ ਆਂਟੀ ਵੈਸੇ ਵੀ ਅੱਜ ਆਏ ਨਹੀਂ ਆ, ਕੱਲ੍ਹ ਮੈਂ ਮਨਾ ਕਰ ਦਿੱਤਾ ਸੀ। ਤੇ ਬਸ ਜੀ ਆਪਣੀ ਸਫਾਈ ਹੋਣੀ ਹੁਣ। ਤੇ ਲਓ ਜੀ ਟਾਈਮ ਹੋ ਗਿਆ ਤਿੰਨ ਵਜੇ ਦਾ ਤੇ ਨਮਿਸ਼ ਆ ਗਿਆ। ਤੇ ਮੈਂ ਨਾ ਥੋੜਾ ਬਾਜ਼ਾਰ ਚਲ ਗਈ ਸੀ ਨਾ, ਤਦ ਕਰਕੇ ਨਾ ਦੁਪਹਿਰ ਸਾਰੀ ਬਾਜ਼ਾਰ ਲੰਘ ਗਈ। ਨਮਿਸ਼ ਦੇ ਬੂਟ ਲਿਆਉਣੇ ਸੀ ਤੇ ਟਾਈਮ ਤੁਹਾਨੂੰ ਪਤਾ ਲੱਗ ਜਾਂਦਾ, ਮੈਨੂੰ ਲਾਈਟ ਜਗਾ ਲੈਣ ਦਿਓ। ਇਹ ਨਾ ਸਕੂਲ ਵਾਲੇ ਬੂਟ ਲੈਣੇ ਸੀ, ਉੱਦਾਂ ਤੇ ਹੈਗੇ ਬੂਟ, ਬਟ ਨਾ ਇਹ ਦਾਨਿਸ਼ ਦੀ ਕੰਜਕ ਆਈ ਆ, ਇੱਕ ਇਹ ਆਈ ਆ, ਇੱਕ ਇਹ ਆਈ ਆ।
ਕੌਣ?
ਉਹ ਚਾਚੀ ਘਰੋਂ ਆਈ।
ਚਾਚੀ ਕੌਣ? ਚਾਚੀ ਕੌਣ?
ਆਹ ਬੂਟ ਲੈ ਕੇ ਆਈ ਇਹਦੇ ਵਾਸਤੇ, ਤੇ ਨਾ ਸਕੂਲ ਦੇ ਸ਼ੂਜ਼ ਤੇ ਉੱਦਾਂ ਹੈਗੇ ਸੀ, ਪਰ ਨਾ ਉਹਨੂੰ ਇਹ ਹੁੰਦਾ ਕਿ ਲੇਸ ਜਿਹੜੇ ਮੈਂ ਬੰਦ ਨਹੀਂ ਹੁੰਦੇ ਹੈਗੇ, ਬੰਦ ਮਤਲਬ ਜਲਦੀ ਜਲਦੀ ਫਿਰ ਹੁੰਦੇ ਨਹੀਂ, ਇਸ ਕਰਕੇ ਮੈਂ ਨਾ ਚੇਪੀ ਵਾਲੇ ਲਿਆ ਕੇ ਦਿੱਤੇ ਆ। ਹੈ ਸਕੂਲ ਸ਼ੂਜ਼ ਹੀ ਆ। ਕਿੰਨੇ ਦਿਨ ਹੋ ਗਏ ਸੀ ਮੰਗਦਾ ਸੀ ਤੇ ਮੈਂ ਨਾ ਐਵੇਂ ਜਾਇਆ ਨਹੀਂ ਜਾਂਦਾ, ਆਹ ਵਾਲੇ ਲੈ ਕੇ ਦਿੱਤੇ ਆ। ਚੇਪੀ ਵਾਲੇ ਇਹ ਆ ਕਿ ਜਲਦੀ ਨਾ ਬੰਦ ਹੋ ਜਾਂਦੇ ਆ, ਬੰਦ ਹੋ ਜਾਂਦੇ, ਖੁੱਲ ਜਾਂਦੇ, ਬੱਚਾ ਆਪ ਵੀ ਪਾ ਲੈਂਦਾ ਨਾ। ਤੇ ਇਹ ਲਿਆਂਦੇ ਸੀ ਮੈਂ, ਇਹ ਲਿਆ ਕੇ ਦਿੱਤੇ ਇਹਨੂੰ। ਯੂਨੀਫਾਰਮ ਵਗੈਰਾ ਧੋਤੀ ਆ, ਆਣ ਕੇ ਇਹਨੇ ਕੁਛ ਖਾਧਾ ਵਾ ਤੇ ਬਸ ਜੀ। ਆਪਣਾ ਕਿੰਨਾ ਹੀ ਟਾਈਮ ਹੋ ਗਿਆ ਹੁਣ, ਤਿੰਨ ਸਾਢੇ ਤਿੰਨ ਦਾ, ਤਿੰਨ ਕੁ ਵਜੇ ਵੱਜ ਗਏ ਆ। ਚਾਰ ਕੁ ਵਜੇ ਨਾਲ ਫਿਰ ਟਿਊਸ਼ਨ ਜਾਣਾ, ਕਿਉਂਕਿ ਪੇਪਰ ਜਿਹੜੇ ਉਹ ਆ ਗਏ ਆ ਅਗਲੇ ਮੰਥ, ਨੈਕਸਟ ਮੰਥ ਸਟਾਰਟਿੰਗ ਤੋਂ ਹੀ ਜਿਹੜਾ ਉਹ ਹੈਗੇ ਆ। ਤੇ ਬਸ ਇਹਦਾ ਟਿਫਨ ਵਗੈਰਾ ਕੱਢ ਲਿਆ ਮੈਂ ਸਾਰਾ ਕੁਛ। ਮੈਂ ਨਾ ਆਣ ਕੇ ਪਾਣੀ ਵੀ ਨਹੀਂ ਪੀਤਾ, ਮੈਂ ਸਿੱਧਾ ਇਹਦੇ ਨਾ ਯੂਨੀਫਾਰਮ ਧੋਤੀ ਪਹਿਲਾਂ, ਕਿਉਂਕਿ ਇਹਨੂੰ ਬਾਜ਼ਾਰ 'ਚ ਹੀ ਉੱਥੇ ਹੀ ਨਾ ਲੈ ਆਂਦਾ ਸੀ ਉੱਥੋਂ ਹੀ, ਤੇ ਆਣ ਕੇ ਯੂਨੀਫਾਰਮ ਵਗੈਰਾ ਧੋਤੀ ਆ। ਅੱਜ ਨਮਿਸ਼ ਨੂੰ ਵੀ ਉਹੀ ਕੁਛ ਦਿੱਤਾ ਸੀ ਜੋ ਕੰਜਕਾਂ ਵਾਸਤੇ ਬਣਿਆ ਸੀ ਨਾ, ਉਹੀ ਕੁਝ ਦਿੱਤਾ ਸੀ। ਬਸ ਜੀ ਆਪਣੀ ਦਾਲ ਬਣੀ ਆ ਸਵੇਰ ਦੀ, ਚਾਵਲ ਵੀ ਹੈਗੇ ਆ, ਤੇ ਬਸ ਇੱਕ ਅੱਧੀ ਸਬਜ਼ੀ ਵੇਖਾਂਗੇ ਜੇ ਬਾਹਰੋਂ ਮੰਗਾਈ ਤੇ ਠੀਕ ਆ ਨਾ, ਕਿਉਂਕਿ ਇੰਨੇ ਦਿਨ ਵਰਤ ਰੱਖੇ ਆ, ਥੋੜ੍ਹਾ ਬਹੁਤਾ ਹਨਾ ਖਾਣਾ ਤੇ ਬਣਦਾ ਹੀ ਆ ਬਾਹਰ ਦਾ ਨਾ। ਅੱਜ ਨੀਂਦ ਤੇ ਪਹਿਲਾਂ ਆਉਣ ਲੱਗੀ, ਫਿਰ ਮੈਂ ਕਿਹਾ ਨਹੀਂ ਜੇ ਇਗਨੋਰ ਹੋ ਗਿਆ ਨਾ ਤੇ ਫਿਰ ਇਹ ਪੈਂਡਿੰਗ ਹੋ ਜਾਣਾ ਵਾ ਤੇ ਲਏ ਨਹੀਂ ਜਾਣੇ ਸ਼ੂਜ਼, ਤੇ ਮੈਂ ਕਿਹਾ ਚਲੋ ਲੈ ਹੀ ਆਉਂਦੇ ਹਾਂ। ਹੁਣ ਮੈਂ ਗੰਨੂ ਨੂੰ ਵੇਖਾਂ ਥੋੜ੍ਹਾ ਜਿਹਾ, ਉਹਨੂੰ ਜ਼ੁਕਾਮ ਹਟਦਾ ਹੀ ਨਹੀਂ ਪਿਆ, ਪਤਾ ਨਹੀਂ ਕੀ ਗੱਲ ਨਾ, ਤੇ ਉਹਨੂੰ ਹੁਣ ਦਵਾਈ ਦੇਵਾਂ ਦੁਪਹਿਰਾਂ ਦੀ, ਸਕਿੱਪ ਨਾ ਹੋ ਜੇ ਕਿਤੇ ਮੇਰੇ ਕੋਲ, ਤੇ ਨਿਮੋਲਾਈਜ਼ਰ ਕਰਨਾ ਉਹਨੂੰ, ਉਹ ਕਰਾਂ ਮੈਂ ਪਹਿਲਾਂ। ਤੇ ਚਲੋ ਜੀ ਵਲੌਗ ਦਾ ਕਰਦੇ ਐਂਡ ਆਪਾਂ। ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਬੇਸ਼ੱਕ ਛੋਟਾ ਬਣ ਗਿਆ ਪਰ ਮੈਂ ਸਾਰਾ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ।